ਹਾਂਜੀ, ਹੁਣ ਤੱਕ ਦੀ ਵੱਡੀ ਅਤੇ ਅਹਿਮ ਖਬਰ ਆ ਰਹੀ ਹੈ ਸਾਹਮਣੇ। Rupinder Kaur, ਜਿਹੜੀ ਕਿ ਫਰੀਦਕੋਟ ਦਾ ਮਾਮਲਾ ਸੀ, ਜਿਹੜੀ ਨੇ ਆਪਣੇ ਪਤੀ ਨੂੰ ਮਾਰਿਆ ਸੀ ਪ੍ਰੇਮੀ ਨਾਲ ਮਿਲ ਕੇ, ਤੇ ਹੁਣ ਚੌਥੀ ਗ੍ਰਿਫਤਾਰੀ ਇੱਕ ਹੋਰ ਹੋ ਗਈ ਆ, ਜਿਹੜੀ ਉਹਨਾਂ ਦੀ ਸਹੇਲੀ ਪੁਲਿਸ ਦੇ ਅੜਿੱਕੇ ਚੜ੍ਹ ਗਈ ਆ। ਤੇ ਇਹਦੇ ਵਿੱਚ ਹੁਣ ਪੂਰਾ ਪਲਾਨ ਕਿਵੇਂ ਬਣਾਇਆ ਸੀ, ਤਾਂ ਇਹ ਪੂਰੀ ਗੱਲਬਾਤ ਆਪਾਂ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਹੜੀ Rupinder Kaur ਕੈਨੇਡਾ ਦੇ ਵਿੱਚੋਂ ਆਉਂਦੀ ਆ ਤੇ ਬਾਅਦ ਦੇ ਵਿੱਚ ਇੰਡੀਆ ਦੇ ਵਿੱਚ ਆ ਕੇ ਆਪਣੇ ਪਤੀ ਦਾ ਕਤਲ ਕਰ ਦਿੰਦੀ ਆ ਪ੍ਰੇਮੀ ਨਾਲ ਮਿਲ ਕੇ, ਤੇ ਹੁਣ ਪੁਲਿਸ ਵੱਲੋਂ ਬਹੁਤ ਵੱਡੇ ਖੁਲਾਸੇ ਕੀਤੇ ਜਾਣਗੇ। ਜਿਹੜੀ ਇਹ ਇਹਦੀ ਸਹੇਲੀ ਆ, ਇਹ ਵੀ ਕੰਟੈਕਟ ਦੇ ਵਿੱਚ ਸੀ, ਇਸ ਦਾ ਵੀ ਇਸ ਕਤਲ ਦੇ ਵਿੱਚ ਹੱਥ ਹੈਗਾ ਗਾ। ਤਾਂ ਹੁਣ ਜਿਹੜੀ ਆਪਾਂ ਪੰਜਾਬ ਪੁਲਿਸ ਵੱਲੋਂ ਪਹਿਲਾਂ ਵੀਡੀਓ ਸੁਣਾਉਣੇ ਆ, ਤਾਂ ਫਿਰ ਕਰਾਂਗੇ ਅੱਗੇ ਗੱਲਬਾਤ। ਜਿਹੜੇ ਇਹ ਗੱਲ ਦੇ ਖੁਲਾਸੇ ਹੋਏ ਆ, ਇਹਦੇ ਪਿੱਛੇ ਹੁਣ ਇਹ ਚੌਥੀ ਗ੍ਰਿਫਤਾਰੀ ਇਸ ਕੁੜੀ ਦੀ ਆ। ਉਦੋਂ ਪਹਿਲਾਂ ਜਿਹੜੀ Rupinder Kaur, ਉਹਦਾ ਜਿਹੜਾ ਪ੍ਰੇਮੀ ਸੀ, ਇੱਕ ਜਿਹੜਾ ਮੁੰਡਾ ਗੱਡੀ ਲੈ ਕੇ ਆਉਂਦਾ, ਤਿੰਨ ਤੈਅ ਹੋ ਗਏ, ਚੌਥੀ ਇਹ ਗ੍ਰਿਫਤਾਰੀ ਇਸ ਕੁੜੀ ਦੀ ਆ ਜਿਹੜੀ ਇਹਦੀ ਸਹੇਲੀ ਦੱਸਿਆ ਜਾਂਦਾ। ਤੇ ਹੁਣ ਪੁਲਿਸ ਵੱਲੋਂ ਕੀ ਖੁਲਾਸੇ ਹੋਏ ਆ, ਪਹਿਲਾਂ ਵੀਡੀਓ ਸੁਣਾਵਾਂਗੇ। ਚੈਨਲ ਤੇ ਬਣੇ ਰਹੋ, ਫਿਰ ਕਰਦੇ ਆ ਅੱਗੇ ਗੱਲਬਾਤ।
ਕੀ ਰੋਲ ਆ ਉਸ ਦਾ ਇਸ ਮਾਮਲੇ?
ਇਹਦੇ ਵਿੱਚ ਜਿਹੜੀ ਮੇਨ ਦੋਸ਼ੀ Rupinder Kaur ਦੀ ਗ੍ਰਿਫਤਾਰੀ ਹੋ ਚੁੱਕੀ ਸੀ ਤੇ ਉਸ ਦਾ ਜਿਹੜਾ ਸਾਥੀ ਸੀ ਹਰਕਮਲਪ੍ਰੀਤ, ਤੇ ਜਿਹੜਾ ਹਰਕਮਲਪ੍ਰੀਤ ਦਾ ਨਾਲ ਅੱਗੇ ਅ, ਦੋਸਤ ਆਇਆ ਸੀਗਾ ਵਿਸ਼ਵਜੀਤ, ਇਹ ਤਿੰਨਾਂ ਦੀ ਅਸੀਂ ਅ, ਗ੍ਰਿਫਤਾਰੀ ਕਰ ਚੁੱਕੇ ਹਾਂ। ਇਸ ਦੇ ਵਿੱਚ ਅ, ਸਾਡੀ ਇਨਵੈਸਟੀਗੇਸ਼ਨ ਜਿਹੜੀ ਕੰਟੀਨਿਊ ਚੱਲ ਰਹੀ ਸੀ ਤੇ ਇਨਵੈਸਟੀਗੇਸ਼ਨ ਦੇ ਵਿੱਚ ਇੱਕ ਸਾਨੂੰ ਅ, ਵੀਰਿੰਦਰ ਕੌਰ, ਜੋ ਅ, ਮੁਹੱਲਾ ਖੋਖਰਾਂ ਦੀ ਰਹਿਣ ਵਾਲੀ ਹੈ, ਜਿਹੜੀ ਅ, ਰੁਪਿੰਦਰ ਦੀ ਬੈਸਟ ਫਰੈਂਡ ਸੀ, ਤੇ ਇਹ ਸਾਡੀ ਇਨਵੈਸਟੀਗੇਸ਼ਨ ਆ ਚੁੱਕਾ ਸੀ ਵੀ ਇਹਨੂੰ ਵੀ ਕਿ- ਕਿਸੇ ਐਂਗਲ ਤੇ ਇਸ ਮਰਡਰ ਬਾਰੇ ਜਾਣਕਾਰੀ ਸੀ ਤੇ ਉਸ ਤੇ ਹੀ ਕੰਮ ਵਰਕਆਊਟ ਕਰ ਰਹੇ ਸਾਂ। ਤੇ ਕੱਲ ਅਸੀਂ ਅ, ਇਹਨੂੰ ਨੋਮੀਨੇਟ ਕਰਕੇ ਅੱਜ ਇਹਦੀ ਅਸੀਂ ਅਰੈਸਟ ਪਾ ਲਈ ਹੈ, ਕਿਉਂਕਿ ਇਹਦੇ ਵਿੱਚ ਇਹ ਆ ਵੀ ਇਹ ਇਹਦੇ ਵਿੱਚ ਇਹ ਅਸੀਂ ਦੱਸਦੇ ਹਾਂ ਵੀ ਜਿਹੜੀ ਵੀਰ ਵੀਰਿੰਦਰ ਕੌਰ ਅ, ਜਿਹਦੀ ਅਸੀਂ ਅਰੈਸਟ ਪਾਈ ਹੈ, ਇਹ ਰੁਪਿੰਦਰ ਦੀ ਬਹੁਤ ਅੱਛੀ ਫਰੈਂਡ ਸੀ ਤੇ ਇਹ ਇਕੱਠੀਆਂ ਪਲੱਸ ਟੂ ਦੀਆਂ ਇੱਕ ਪੁਰਾਣੀਆਂ ਸਟੂਡੈਂਟ ਸੀ, ਇੱਕ ਸਕੂਲ 'ਚ ਪੜ੍ਹੀਆਂ ਹੋਈਆਂ ਸੀ। ਤੇ ਜਿਹੜੀ ਰੁਪਿੰਦਰ ਇਹ ਪਲੱਸ ਟੂ ਤੋਂ ਬਾਅਦ ਅ, ਬਾਹਰ ਚਲੀ ਜਾਂਦੀ ਹੈ ਤੇ ਜਦੋਂ ਬਾਹਰੋਂ ਵਾਪਸ ਅ, ਪੱਚੀ 'ਚ ਆਉਂਦੀ ਹੈ ਤਾਂ ਫਿਰ ਦੁਬਾਰਾ ਇਹਦਾ ਇਹਦੇ ਨਾਲ ਫਰੈਂਡ ਚੰਗੇ ਦੋਸਤੋਂ ਕਰਕੇ ਫਿਰ ਇਹਨਾਂ ਦਾ ਆਪਸ 'ਚ ਵਰਤੋਂ ਸ਼ੁਰੂ ਹੋ ਜਾਂਦਾ ਹੈ ਤੇ ਇਹ ਕ੍ਰਾਈਮ ਦੇ ਵਿੱਚ ਇਹਦਾ ਇਹ ਪਾਰਟ ਹੈ ਵੀ ਇਸ ਨੂੰ ਇਸ ਘਟਨਾ ਬਾਰੇ ਜਾਣਕਾਰੀ ਸੀ।
ਜੀ।
ਤੇ ਬਾਕੀ ਸਾਡੀ ਜਿਹੜੀ ਹੁਣ ਇਨਵੈਸਟੀਗੇਸ਼ਨ ਚੱਲ ਰਹੀ ਹੈ ਵੀ ਇਹਨੇ ਕਿੱਥੇ ਕਿੱਥੇ ਕੀ ਅਹ, ਸਾਥ ਦਿੱਤਾ ਜਾਂ ਅਹ, ਜਿੱਥੇ ਵੀ ਇਹਦੀ ਕੋਈ ਇਨਵੋਲਵਮੈਂਟ ਆਉਂਦੀ, ਉਹ ਇੱਕ ਸਾਡਾ ਇਨਵੈਸਟੀਗੇਸ਼ਨ ਦੇ ਵਿੱਚ ਅਹ, ਆ ਰਿਹਾ ਹੈ।
ਤੇ ਮਤਲਬ ਇਸ ਨੂੰ ਇਸ ਘਟਨਾ ਬਾਰੇ ਜਾਣਕਾਰੀ ਸੀ। ਇਹਦਾ ਇੱਕ ਇਹ ਮ- ਮਤਲਬ ਕਤਲ ਤਾਂ ਬੇਸ਼ੱਕ ਇਹਨੇ ਨਹੀਂ ਕੀਤਾ, ਪਰ ਇਹਦਾ ਦੋਸ਼ ਇਹ ਵੀ ਹੈ ਕਿ ਇਹਨੇ ਪੁਲਿਸ ਨੂੰ ਇਤਲਾਹ ਨਹੀਂ ਦਿੱਤੀ ਜਾਂ ਸੰਬੰਧਿਤ ਘਰਦਿਆਂ ਨੂੰ ਜਾਂ ਕਿਸੇ ਚੀਜ਼ ਨੂੰ ਇਤਲਾਹ ਨਹੀਂ ਦਿੱਤੀ ਭਈ ਇਹ ਘਟਨਾ ਹੋ ਸਕਦੀ ਹੈ।
ਤਾਂ ਬਿਲਕੁਲ ਇਹਨੂੰ ਜਿਵੇਂ ਪਤਾ ਲੱਗ ਗਿਆ ਸੀ ਜਿਹੜੀ ਮੇਰੀ ਅਹ, ਅਹ, ਸਹੇਲੀ ਹੈ ਅਹ, Rupinder Kaur, ਵੀ ਉਹਨੇ ਆਪਦੇ ਅਹ, ਪਤੀ ਦਾ ਪਲੈਨਿੰਗ ਕਰ ਰਹੀ ਹੈ ਮਰਡਰ ਕਰਨ ਚ, ਇਹਨੂੰ ਪਤਾ ਲੱਗ ਚੁੱਕਾ ਸੀ। ਪਰ ਇਹ ਇਹਦੀ ਇਹ ਵੀ ਇਨਵੋਲਵਮੈਂਟ ਰਹੀ ਹੈ ਵੀ ਇਹਨੇ ਕਿਸੇ ਨੂੰ ਇਨਫੋਰਮ ਨਹੀਂ ਕੀਤਾ ਵੀ ਅਹ, ਉਸ ਨੂੰ ਜੇਕਰ ਇਹ ਇਨਫੋਰਮ ਕਰਦੀ ਤਾਂ ਉਹ ਇਹ ਇਹ ਜਿਹੜਾ ਮਰਡਰ ਟਲ ਸਕਦਾ ਸੀ। ਇਸ ਕਰਕੇ ਜਿਹੜੀ ਇਹਦੀ ਹੁਣ ਇਹ ਗ੍ਰਿਫਤਾਰੀ ਪਾਈ।
ਹੁਣ ਹੁਣ ਸਰ ਇਸ ਵਕਤ ਇਹ ਕੀ ਕੰਮ ਕਰਦੀ?
ਇਹ ਬਿਲਕੁਲ ਇਹ ਬੀਐਸਸੀ ਓਟੀਟੀ ਜਿਹਨੂੰ ਕਹਿੰਦੇ ਆਪਾਂ ਆਪਰੇਸ਼ਨ ਥੀਏਟਰ, ਜਿਹੜਾ ਡਗਰੂ ਅ, ਮੋਗਾ ਵਿਖੇ ਹੈ, ਉੱਥੇ ਇਹ ਸੈਕਿੰਡ ਈਅਰ ਦੀ ਸਟੂਡੈਂਟ ਸੀ, ਮੈਡੀਕਲ ਨਾਲ ਰਿਲੇਟਡ ਇਹ ਕੋਰਸ ਕਰ ਰਹੀ ਸੀ।
ਕੀ ਇਸ ਦਾ ਪ- ਪਤਾ?
ਹਾਂਜੀ, ਇਹ ਸਟੂਡੈਂਟ ਦੱਸਿਆ ਜਾਂਦਾ ਜਿਹੜੀ ਕਿ ਇਹ ਕੁੜੀ ਆ। ਅਗਰ ਜੇ ਕਿਤੇ ਇਹ ਇਹਨੂੰ ਸਾਰੀ ਗੱਲਬਾਤ ਦਾ ਪਤਾ ਸੀ ਵੀ ਰੁਪਿੰਦਰ ਕੌਰ ਆਪਣੇ ਪਤੀ ਦਾ ਕਤਲ ਕਰਨ ਵਾਲੀ ਹੈ, ਪਰ ਇਹਦੇ ਵੱਲੋਂ ਕੋਈ ਇਨਫੋਰਮੇਸ਼ਨ ਕਿਸੇ ਨੂੰ ਨਹੀਂ ਦੱਸੀ ਜਾਂਦੀ, ਨਾ ਹੀ ਪਹੁੰਚਾਤੀ ਜਾਂਦੀ ਆ। ਜੇ ਕਿਤੇ ਉਦੋਂ ਪੁਲਿਸ ਨੂੰ ਇਹ ਦੱਸ ਦਿੰਦੀ, ਹੋ ਸਕਦਾ ਉਹਦੀ ਜਾਨ ਬਚ ਜਾਂਦੀ, ਸੌ ਪਰਸੈਂਟ ਜਾਨ ਬਚ ਹੀ ਜਾਂਦੀ, ਕਿਉਂਕਿ ਜੇ ਪਹਿਲਾਂ ਪਤਾ ਲੱਗ ਜਾਂਦਾ। ਹੁਣ ਇਹ ਜਿਹੜੀ ਸਹੇਲੀ ਇਹਦੇ ਨਾਲ ਬਈ ਇੱਕੋ ਹੀ ਗੱਲ ਸੀ ਇਹਦੀ, ਜਿਹੜਾ ਇਹਦਾ ਪ੍ਰੇਮੀ ਆ, ਜਿਹੜਾ ਉਹ ਗੱਡੀ ਵਾਲਾ ਸੀ ਜਿਹੜਾ ਲੈ ਕੇ ਆਇਆ ਸੀ, ਉਹ ਵੀ ਗ੍ਰਿਫਤਾਰ, ਉਹ ਚੌਥੀ ਗ੍ਰਿਫਤਾਰੀ ਇਹਦੀ ਆ। ਤੇ ਪਰ ਹੁਣ ਆਪਾਂ ਦੱਸ ਕਹਿ ਦਈਏ ਵੀ ਜਿਹੜਾ ਪੰਜਾਬ ਦੇ ਵਿੱਚ ਸਾਡੇ ਕੋਈ ਨਾ ਕੋਈ ਘਟਨਾ ਵਾਪਰੀ ਜਾਂਦੀ ਹੈ। ਅੱਜ ਫਿਰ ਕੱਲ੍ਹ ਸ਼ਾਮ ਕੱਲ੍ਹ ਸ਼ਾਮ ਇੱਕ ਕੁੜੀ ਦੇ ਸਿਰ 'ਚ ਗੋਲੀ ਮਾਰੀ, ਫਰੀਦਕੋਟ ਦੀ ਖਬਰ ਉਹ ਆ ਗਈ। ਤਾਂ ਹੁਣ ਇਹੋ ਜਿਹੀਆਂ ਘਟਨਾ ਇੱਕ ਨਹੀਂ, ਪਤਾ ਨਹੀਂ ਕਿੰਨੀਆਂ ਕੁ ਸਾਹਮਣੇ ਆ ਰਹੀਆਂ। ਦੋ ਦਿਨ ਪਹਿਲਾਂ ਜਿਹੜਾ ਕਿ ਇੱਕ ਰਾਣਾ ਬੱਲਾ ਚੌਰੀਆ ਦਾ ਕਬੱਡੀ ਕੋਚ ਵੀ ਦੱਸਦੇ ਆ, ਖਿਡਾਰੀ ਵੀ ਦੱਸਦੇ ਆ, ਉਹਦਾ ਵੀ ਕਤਲ ਹੋ ਜਾਂਦਾ। ਸਾਡੇ ਪੰਜਾਬ 'ਚ ਪਤਾ ਨਹੀਂ ਇਹੋ ਜਿਹੀਆਂ ਕਿੰਨੀਆਂ ਕੁ ਖਬਰਾਂ ਹੋਰ ਹਜੇ ਸੁਣਨੀਆਂ ਬਾਕੀ ਆ। ਪਰ ਪੰਜਾਬ ਦੇ ਵਿੱਚ ਗੈਂਗਸਟਰਵਾਰ ਜੇ ਗੱਲ ਕਰੀਏ, ਗੈਂਗਵਾਰ ਇਹ ਵੀ ਵੱਧ ਗਿਆ। ਤੇ ਪਰ ਜੇ ਜਿਹੜੇ ਇਹੋ ਜਿਹੇ ਅੰਜਾਮ ਕਰ ਰਹੇ ਆ, ਜਿਵੇਂ ਹੁਣ ਰੁਪਿੰਦਰ ਕੌਰ, ਇਹ ਜਿਹੇ ਨੂੰ ਵੀਹ ਸਾਲ ਦੀ ਸਜ਼ਾ ਦਿਓ ਤਾਂ ਕਿ ਉਹਨੂੰ ਜਿਹੜੀ ਆਪਾਂ ਕਹਿੰਦੇ ਵੀ ਜ਼ਮਾਨਤ ਤੱਕ ਵੀ ਨਾ ਮਿਲ ਸਕੇ। ਤਾਂ ਇਹੋ ਜਿਹਾ ਕੰਮ ਕਰੋਗੇ ਜੇ, ਅਸੀਂ ਤਾਂ ਇਹੀ ਕਵਾਂਗੇ ਸਰਕਾਰ ਨੂੰ ਵੀ ਜਿਹੜਾ ਵੀ ਕੋਈ ਇਹੋ ਜਿਹਾ ਕੰਮ ਕਰਦਾ, ਇਹਨਾਂ ਨੂੰ ਇੱਕ ਮਿੰਟ ਵਾਸਤੇ ਵੀ ਨਾ ਬਾਹਰ ਆਉਣ ਦਿੱਤਾ ਜਾਵੇ। ਵੀਹ ਸਾਲ ਦੀ ਸਜ਼ਾ ਸੁਣਾਓ ਤਾਂ ਕਿ ਇਹਨਾਂ ਦੀ ਸਾਰੀ ਉਮਰ ਉੱਥੇ ਹੀ ਲੰਘ ਜੇ, ਤਾਂ ਫੇਰ ਤਾਂ ਭਾਵੇਂ ਪੰਜਾਬ ਦਾ ਭਲਾ ਹੋ ਜੇ। ਤਾਂ ਨਹੀਂ ਬਈ, ਜਦੋਂ ਹਰ ਕਿਸੇ ਨੂੰ ਪਤਾ ਵੀ ਜੇਲ੍ਹ ਕੱਟ ਕੇ ਵੀ ਦੋ ਮਹੀਨਿਆਂ ਬਾਅਦ, ਚਾਰ ਮਹੀਨਿਆਂ ਬਾਅਦ ਜਾਂ ਦੋ ਸਾਲ ਬਾਅਦ ਬਾਹਰ ਹੀ ਹੋ ਜਾਣਾ, ਤਾਂ ਫਿਰ ਤਾਂ ਬਈ ਕ੍ਰਾਈਮ ਕਿਵੇਂ ਘੱਟ ਜੂਗਾ? ਜਿਹੜੇ ਕੋਈ ਇਹੋ ਜਿਹਾ ਘਟੀਆ ਕਰਮ ਕਰਦੇ ਤੇ ਇਹਨਾਂ ਨੂੰ ਸਜ਼ਾ ਵੀ ਇਹੋ ਜਿਹੀ ਮਿਲਣੀ ਚਾਹੀਦੀ ਆ, ਵੀਹ ਸਾਲ ਤੱਕ ਜੇਲ੍ਹ ਦੇ ਵਿੱਚ ਬੰਦ ਹੋ ਰਹਿਣ ਕਾਲ ਕੋਠੜੀ ਦੇ ਵਿੱਚ, ਤਾਂ ਸਾਡੇ ਪੰਜਾਬ ਦਾ ਭਲਾ ਹੋਊ। ਕਿਉਂਕਿ ਇਹ ਨਹੀਂ ਹੈਗਾ ਜਿਵੇਂ ਹੁਣ ਅਮਨਦੀਪ ਕੌਰ ਪਿੱਛੇ ਜਿਹਾ ਪੰਜਾਬ ਪੁਲਿਸ ਵਾਲੀ ਫੜ ਲਈ ਸੀ, ਸਤਾਰਾਂ ਦਿਨਾਂ ਬਾਅਦ ਉਹਦੀ ਜ਼ਮਾਨਤ ਹੋ ਜਾਂਦੀ ਹੈ। ਤੇ ਫਿਰ ਇਹ ਕਿੱਥੋਂ ਪ- ਪੰਜਾਬ ਦਾ ਭਲਾ ਹੋ ਜੂਗਾ? ਕਿਉਂਕਿ ਜਦੋਂ ਹਰ ਕੈਦੀ ਨੂੰ ਪਤਾ ਹੋਊਗਾ ਵੀ ਮੈਂ ਜਾਂ ਤਾਂ ਵੱਧ ਤੋਂ ਵੱਧ ਦੋ ਸਾਲ, ਤਿੰਨ ਸਾਲ, ਚਾਰ ਸਾਲ, ਤਾਂ ਫਿਰ ਉਦੋਂ ਬਾਅਦ ਮੈਂ ਫਿਰ ਬਾਹਰ ਜਾਣਾ, ਜੇ ਕਤਲ ਦੇ ਵਿੱਚ ਆ ਪੰਜ ਚਾਰ ਸਾਲ ਬਾਅਦ ਫਿਰ ਬਾਹਰ ਆ ਜਾਣਾ। ਤਾਂ ਇਹ ਮਾਮਲਿਆਂ ਨੂੰ ਲੈ ਕੇ ਜਿਹੜੀ ਐਸ ਲੋਟ ਮੈਂ ਇਹੀ ਕਹਿਣਾ ਚਾਹੁੰਦਾ ਪੰਜਾਬ ਸਰਕਾਰ ਨੂੰ, ਜੋ ਵੀ ਇਹ ਘਟੀਆ ਕਰਮ ਕਰਦਾ ਤੇ ਇਹਨਾਂ ਨੂੰ ਸਜ਼ਾ ਉਮਰ ਕੈਦ ਦੀ ਹੋਣੀ ਚਾਹੀਦੀ। ਜਿਵੇਂ ਪਹਿਲਾਂ ਪੰਜਾਬ ਦੇ ਵਿੱਚ ਰੂਲ ਸੀ, ਜੇ ਕੋਈ ਕਿਸੇ ਦਾ ਕਤਲ ਕਰਦਾ ਸੀ ਤਾਂ ਉਹਨੂੰ ਫਾਂਸੀ ਦਾ ਆਰਡਰ ਹੁੰਦਾ ਸੀ, ਪਰ ਹੁਣ ਇਹ ਰੂਲ ਬਈ ਪੰਜਾਬ ਦੇ ਵਿੱਚ ਨਹੀਂ ਹੈ। ਮੈਂ ਤਾਂ ਇਹ ਕਹਿਣਾ ਵੀ ਇਹ ਰੂਲ ਫਿਰ ਤੋਂ ਲਾਗੂ ਕਰ ਦਿੱਤਾ ਜਾਵੇ ਤਾਂ ਕਿ ਕੋਈ ਕਿਸੇ ਦਾ ਕਤਲ ਨਾ ਹੋਵੇ, ਕਿਸੇ ਦਾ ਪੁੱਤ ਇਸ ਲੋਟ ਜਿਵੇਂ ਮਾਰਿਆ ਇਹਨਾਂ ਨੂੰ, ਇਹਨਾਂ ਨੂੰ ਵੀ ਹੁਣ ਸਜ਼ਾ ਮਿਲਣੀ ਚਾਹੀਦੀ ਹੈ। ਤੇ ਜਿਹੜੀ ਹੁਣ ਇਹ ਰੁਪਿੰਦਰ ਕੌਰ ਦੀ ਸਹੇਲੀ ਸੀ, ਇਹ ਵੀ ਇੱਕ ਡੈਣ ਦੇ ਰੂਪ ਵਿੱਚ ਕਹਿ ਦਈਏ ਆਪਾਂ, ਦੋਨੇ ਹੀ ਇਹ ਡੈਣਾ ਸੀ ਤੇ ਇਹਨੇ ਵੀ ਨਹੀਂ ਦੱਸਿਆ ਪੰਜਾਬ ਪੁਲਿਸ ਨੂੰ। ਅਗਰ ਜੇ ਦੱਸ ਦਿੰਦੀ ਤਾਂ ਉਹਦੀ ਜਾਨ ਬਚ ਜਾਂਦੀ। ਤੇ ਪਰ ਜਿਹੜੀ ਹੁਣ ਤੱਕ ਦੀ ਲੇਟੈਸਟ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ ਰੁਪਿੰਦਰ ਕੌਰ ਦੀ ਜਿਹੜੀ ਸਹੇਲੀ ਨੂੰ ਲੈ ਕੇ, ਹੁਣ ਇਹ ਵੀ ਪੁਲਿਸ ਦੇ ਡਿੱਕੇ ਚੜ ਗਈ ਆ। ਤੇ ਪਰ ਜਿਵੇਂ ਜਿਵੇਂ ਹੁਣ ਪੁਲਿਸ ਨੂੰ ਜਾਣਕਾਰੀ ਮਿਲ ਰਹੀ ਆ, ਆਪਣੇ ਬੰਨੀ ਉਹ ਇਨਕੁਆਇਰੀ ਕਰ ਰਹੇ ਆ ਤੇ ਇਹਨੂੰ ਜਿਵੇਂ ਜਿਵੇਂ ਇਹਨੂੰ ਇਹਦੀ ਜਾਂਚ ਹੋਊ, ਉਹੀ ਇਹਨੂੰ ਧਾਰਾ ਲੱਗੂਗੀ ਤੇ ਇਹਨੂੰ ਜੇਲ੍ਹ ਦੇ ਵਿੱਚ ਸੁੱਟਿਆ ਜਾਊਗਾ। ਗ੍ਰਿਫਤਾਰੀ ਤਾਂ ਹੋ ਹੀ ਗਈ ਆ, ਹੁਣ ਇਹ ਨਹੀਂ ਪਤਾ ਇਹਨੂੰ ਲੰਬੇ ਸਮੇਂ ਤੱਕ ਵੀ ਜੇਲ੍ਹ ਦੇ ਵਿੱਚ ਰਹਿਣਾ ਪੈ ਜੇ। ਤੇ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਸੀ। ਮਿਲਦੇ ਆ ਕੱਲ੍ਹ ਨੂੰ ਨਵੀਂ ਵੀਡੀਓ ਦੇ ਨਾਲ। ਧੰਨਵਾਦ।